Punjab ਦੀ ਰਾਜਧਾਨੀ ਸੰਬੰਧੀ ਕਈ ਤਰ੍ਹਾਂ ਦੇ ਪਿਛਲੇ ਸਮੇਂ ਵਿਵਾਦ ਉਪਜ ਕੇ ਸਾਹਮਣੇ ਆਏ ਤੇ ਕਈ ਵਾਰ ਇਸ ਸ਼ਹਿਰ ਨੂੰ Punjab ਵਿੱਚ ਮਿਲਾਉਣ ਲਈ ਪੰਜਾਬੀਆਂ ਨੇ ਵੱਡੇ ਮੋਰਚੇ ਵੀ ਲਾਏ, ਵੱਡੀ ਜਦੋਜਹਿਦ ਵੀ ਕੀਤੀ, ਹੱਥ ਨਹੀਂ ਅਪੜਿਆ। ਖੈਰ, ਕੇਂਦਰ ਸਰਕਾਰ ਵੱਲੋਂ ਹੁਣ ਜਿਹੜਾ ਇੱਕ ਤਾਜ਼ਾ ਤਰੀਨ ਫੈਸਲਾ ਆਇਆ, ਉਹ Chandigarh ਦੇ ਪ੍ਰਸ਼ਾਸਕ ਦੇ ਸਲਾਹਕਾਰ ਨੂੰ ਖਤਮ ਕਰਕੇ ਉਹਦੀ ਥਾਂ ਤੇ ਮੁੱਖ ਸਕੱਤਰ ਯਾਨੀ ਕਿ ਲਗਾ ਦਿੱਤਾ ਗਿਆ। ਇੱਕ ਨਵੀਂ ਤਰ੍ਹਾਂ ਦੀ ਪੋਸਟ ਸਥਾਪਿਤ ਕੀਤੀ ਗਈ ਹੈ। ਇਸ ਪੋਸਟ ਸੰਬੰਧੀ ਕਈ ਤਰ੍ਹਾਂ ਦੇ ਜਾਣੀ ਕਿ ਵਿਰੋਧੀ ਧਿਰਾਂ ਵੱਲੋਂ ਵੱਡੇ ਸਵਾਲ ਉਠਾਏ ਜਾ ਰਹੇ ਹੈ ਕਿ Chandigarh ਨੂੰ ਅਸਥਾਈ ਕੇਂਦਰ ਪ੍ਰਦੇਸ਼ ਦੀ ਬਜਾਏ ਸਿੱਧਾ ਹੁਣ ਸਥਾਈ ਕੇਂਦਰੀ ਸ਼ਾਸਿਤ ਪ੍ਰਦੇਸ਼ ਵਜੋਂ ਕੇਂਦਰ ਸਰਕਾਰ ਲੈ ਲਵੇਗਾ ਜਾਂ Punjab ਤੋਂ ਇਹਨੂੰ ਹੋਰ ਦੂਰ ਕਰ ਲਿਆ ਗਿਆ। ਕੀ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ Punjab ਤੇ ਹਰਿਆਣਾ ਦੋਨਾਂ ਦੀ ਜਿਹੜੀ ਰਾਜਧਾਨੀ ਹੈ, ਕਿ ਦੋਨਾਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੇ ਪੁੱਛ ਕੇ ਇਹ ਜਿਹੜਾ ਕਦਮ ਚੁੱਕਿਆ ਜਾਂ ਕਿਵੇਂ? ਅਜਿਹੇ ਸਾਰੇ ਮਾਮਲੇ ਸੰਬੰਧੀ ਖੈਰ ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਜੀ ਬਾਪੂ।
ਡਾਕਟਰ ਸਾਹਿਬ, ਆਪਾਂ ਕਿਵੇਂ ਦੇਖਦੇ ਹਾਂ Chandigarh ਸੰਬੰਧੀ? Chandigarh Punjab ਦਾ ਹੈ, Punjab ਦੇ ਪਿੰਡਾਂ ਨੂੰ ਹਟਾ ਕੇ ਉੱਥੇ Chandigarh ਸਥਾਪਿਤ ਕੀਤਾ ਗਿਆ, ਸੋਹਣੀ ਖੂਬਸੂਰਤੀ ਬਣੀ Punjab ਦੀ, ਬੜੀ ਵੱਡੇ ਪੱਧਰ ਤੇ ਚਰਚਾ ਹੋਈ, Punjab ਨੂੰ ਮਾਣ ਵੀ ਹੋਇਆ, ਪਰੰਤੂ Punjab ਦੇ ਹੱਥ Chandigarh ਥੋੜਾ ਚਿਰ ਹੀ ਰਿਹਾ ਤੇ ਕੇਂਦਰ ਵੱਲੋਂ ਕਈ ਤਰ੍ਹਾਂ ਦੇ ਫੈਸਲੇ ਆਉਂਦੇ ਗਏ। ਪਿਛਲੇ ਸਮੇਂ ਬੜੇ ਵੱਡੇ ਪੱਧਰ ਤੇ Chandigarh ਸੰਬੰਧੀ ਕਈ ਕੁਛ ਹੁੰਦਾ ਰਿਹਾ। ਹੁਣ ਜਿਹੜਾ ਤਾਜ਼ਾ ਤਰੀਨ ਹੈ, ਲੰਘੀ ਰਾਤ ਲੰਘੇ ਕੱਲ ਜਿਹੜਾ ਵੱਡਾ ਫੈਸਲਾ ਆਉਂਦਾ ਕੇਂਦਰ ਸਰਕਾਰ ਵੱਲੋਂ, ਉਹ ਹੈ ਕਿ ਜਿਹੜੇ Chandigarh ਦਾ ਇਸ ਵੇਲੇ ਜਿਹੜਾ ਪ੍ਰਸ਼ਾਸਕ ਹੈ, ਉਹਦਾ ਜਿਹੜਾ ਸਲਾਹਕਾਰ ਹੈ, ਉਹਦੀ ਥਾਂ ਤੇ ਮੁੱਖ ਸਕੱਤਰ ਜਿਹੜਾ ਨਾਮਜ਼ਦ ਕਰ ਦਿੱਤਾ ਗਿਆ, ਲਗਾ ਦਿੱਤਾ ਗਿਆ। ਇੱਕ ਨਵੀਂ ਤਰ੍ਹਾਂ ਦੀ ਜਿਹੜੀ ਪੋਸਟ ਉਹ ਸਥਾਪਿਤ ਕਰ ਦਿੱਤੀ ਗਈ ਹੈ। ਕੀ ਮਾਇਨੇ ਆਪਾਂ ਦੇਖਦੇ ਹਾਂ ਅਜਿਹੇ ਸਾਰੇ ਮਾਮਲੇ ਦੇ ਵਿੱਚ? ਕੀ ਰਾਜ ਨੇ, ਕੀ ਮਕਸਦ ਹੈ ਕੇਂਦਰ ਸਰਕਾਰ ਦਾ? ਜੀ ਡਾਕਟਰ ਸਾਹਿਬ।
ਦੇਖੋ ਪਿੰਦਰ ਸਾਹਿਬ, ਅੱਜ ਕੱਲ ਇਹ ਬਾਬਾ ਆਦਮ ਨਿਰਾਲਾ ਹੋ ਗਿਆ ਪ੍ਰਸ਼ਾਸਨ ਦਾ। ਇਹ ਇੱਕ ਕਾਨੂੰਨ ਨੂੰ ਦੂਜੇ ਕਾਨੂੰਨ ਨਾਲ ਜੋੜ ਕੇ ਨਹੀਂ ਦੇਖਦੇ, ਜੋ ਮਰਜ਼ੀ ਕਰੀ ਜਾਂਦੇ ਨੇ। ਪੜ੍ਹੇ ਲਿਖੇ ਵੀ ਇਹੀ ਕੁਛ ਵੀ ਅੱਲਾ ਅੱਲਾ ਕਰਕੇ ਪੈ ਜਾਂਦੇ ਨੇ। ਇਹ ਜਿਹੜਾ Chandigarh ਬਣਿਆ ਹੈ, ਇਹ Chandigarh ਕੈਪੀਟਲ ਸਿਟੀ ਐਕਟ ਦੇ ਤਹਿਤ ਬਣਿਆ। ਇਹ ਹੈ ਹੀ ਕੈਪੀਟਲ, ਇਹਦਾ ਨਾਂ ਹੀ ਕੈਪੀਟਲ ਸਿਟੀ ਹੈ, ਇਹਦਾ ਕਾਨੂੰਨ ਬਣਿਆ ਹੋਇਆ, ਉਹ ਕੈਪੀਟਲ ਸਿਟੀ ਐਕਟ ਹੈ।
ਹੂੰ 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 ਜੀ
ਫਿਰ ਉਸ ਤੋਂ ਬਾਅਦ ਜਦ ਇੱਕ ਗਿਆਰਾਂ ਛਿਆਹਠ ਨੂੰ, ਕਿਉਂਕਿ Chandigarh ਦੀ ਅਸਥਾਈ ਸਥਿਤੀ ਦੱਸੀ, Punjab ਨੂੰ ਮਿਲਣਾ ਸੀ, ਇਸ ਕਰਕੇ ਜਦ ਇੱਕ ਗਿਆਰਾਂ ਛਿਆਹਠ ਨੂੰ ਇਹਦੇ ਆਲੇ ਦੁਆਲੇ ਦੇ ਜਿਹੜੇ ਖੇਤਰ ਨੇ Punjab ਤੇ ਹਰਿਆਣੇ 'ਚ ਪੈਣ ਲੱਗ ਗਏ, ਪਹਿਲਾਂ ਤਾਂ Punjab 'ਚ ਹੀ ਪੈਂਦੇ ਸੀ, ਤਾਂ ਉਹਦੀ ਫੇਰ ਨਿਯੰਤਰਤਾ ਦਾ ਰੌਲਾ ਆ ਗਿਆ।
ਜੀ ਜੀ
ਉਹਦੇ ਵਿੱਚ ਜਿਹੜੇ ਉਸ ਕਾਨੂੰਨ 'ਚ ਬਦਲਾਅ ਵੀ ਹੋਏ ਦੋਨੇ ਸੂਬਿਆਂ ਨੇ ਆਪਦੇ ਆਪਦੇ ਕਾਨੂੰਨਾਂ 'ਚ, ਕਿਉਂਕਿ ਉਹਨਾਂ ਦੀ ਜਾਇਦਾਦ ਆਪਣੀ ਬਣ ਗਈ ਨਾ ਆਲੇ ਦੁਆਲੇ ਦੀ। ਤੇ ਉਹਦਾ ਨਾਂ ਵੀ ਹਰਿਆਣੇ ਦੇ ਕਾਨੂੰਨ ਦਾ ਵੀ ਨਾਂ ਇਹੀ ਹੈ, ਦੀ Punjab New Capital Periphery Control Act.
ਹੂੰ ਜੀ ਹੂੰ ਜੀ
Punjab ਦਾ ਵੀ ਇਹੀ ਹੈ ਜੀ, Punjab New Periphery Control Act, the Punjab Capital New Capital Periphery Control Act।
ਹੂੰ
ਹੁਣ ਜੇ ਕੈਪੀਟਲ ਹੀ Punjab ਦੀ ਹੈ ਤੇ ਇਸ ਨੂੰ ਪਹਿਲਾਂ ਯੂਟੀ ਪੱਕਾ ਬਣਾਉਣਾ, ਫਿਰ ਜਦ ਤੁਸੀਂ ਮੁੱਖ ਸਕੱਤਰ ਦੀ ਉੱਤੇ ਅਸਾਮੀ ਕ੍ਰੀਏਟ ਕਰਦੇ ਹੋ, ਰਚਨਾ ਕਰਦੇ ਹੋ, ਤਾਂ ਇਹਦਾ ਮਤਲਬ ਤੁਸੀਂ ਉਹਨੂੰ ਇੱਕ ਅਸਥਾਈ ਸੂਬਾ ਮੰਨ ਲਿਆ, ਜਿਵੇਂ ਪਾਂਡੀਚੇਰੀ ਹੈ, ਜਿਵੇਂ ਅੰਡੇਮਾਨ ਨਿਕੋਬਾਰ ਹੈ, ਇਸ ਤਰੀਕੇ ਦੇ ਨਾਲ ਤੁਸੀਂ ਉਹਨੂੰ ਇੱਕ ਅਸਥਾਈ ਸੂਬਾ ਮੰਨ ਲਿਆ, ਜਾਂ ਪੋਰਟ ਬਲੇਅਰ ਹੈ।
ਹੂੰ
ਸੋ ਇਹ ਯੂਟੀ ਦੀ ਬਜਾਏ ਹੁਣ ਇੱਕ ਅਸਥਾਈ ਸੂਬਾ ਮੰਨਣ ਵੱਲ ਨੂੰ ਵੱਧਦੇ ਨੇ। ਇਹਦੇ ਵਿੱਚ ਕਹਿਣ ਨੂੰ ਜੋ ਮਰਜ਼ੀ ਕਹਿਣ, ਨਾ ਅਕਾਲੀ ਇੰਟਰਸਟਡ ਨੇ ਵੀ ਇਹ Chandigarh Punjab ਨੂੰ ਮਿਲੇ, ਨਾ ਕਾਂਗਰਸੀ ਇੰਟਰਸਟਡ ਨੇ, ਨਾ ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹ ਇਸ ਗੱਲ 'ਚ ਕੋਈ ਦਿਲਚਸਪੀ। ਉਹ ਤਾਂ ਕਹਿੰਦੇ ਜੇ Punjab ਚਲਾ ਗਿਆ ਫਿਰ ਤਾਂ ਇਹਦਾ ਭੱਠਾ ਬਹਿ ਜੂ। ਉਹਨਾਂ ਨੂੰ ਕੋਈ ਪੁੱਛੇ ਵੀ ਗਿਆਰਾਂ ਛਿਆਹਠ ਤੱਕ ਤੇ Punjab 'ਚ ਹੀ ਸੀ, ਇਹ ਤਾਂ ਬਣਾਇਆ ਹੀ Punjab ਨੇ ਸੀ, ਉਦੋਂ ਕਿਵੇਂ ਬਣ ਗਿਆ?
ਹੂੰ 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 ਜੀ
ਜੇ Punjab ਭੱਠਾ ਹੀ ਬਿਠਾਉਣ ਵਾਲਾ ਹੁੰਦਾ ਫਿਰ ਉਦੋਂ ਬਣ ਕਿਵੇਂ ਗਿਆ? ਉਦੋਂ ਬਾਅਦ ਜਿਹੜਾ ਭੱਠਾ ਬੈਠਾ ਸਾਰੇ ਦੇਖਦੇ ਨੇ ਵੀ ਜੇ Chandigarh ਸਿਟੀ ਬਿਊਟੀਫੁਲ ਤਾਂ ਰਿਹਾ ਹੀ ਨਹੀਂ, ਹੁਣ ਤਾਂ ਕੁਝ ਹੋਰ ਹੀ ਬਣ ਗਿਆ, ਹਰ ਚੀਜ਼ ਵਿਕਾਊ ਹੋ ਗਈ।
ਹੂੰ ਹੂੰ
ਸੋ ਪਰ ਇਹਦੇ ਵਿੱਚ ਮੈਂ ਕਿਉਂ ਕਹਿਣਾ ਵੀ ਨਾ ਅਕਾਲੀ ਇੰਟਰਸਟ ਜਾਂ ਅਕਾਲੀਆਂ ਨੇ ਕੋਈ ਮੋਰਚਾ ਨਹੀਂ ਲਾਇਆ ਵੀ ਸਾਨੂੰ Chandigarh Punjab ਨੂੰ ਮਿਲੇ। ਹੁਣ ਲੌਂਗੋਵਾਲ, ਰਾਜੀਵ ਲੌਂਗੋਵਾਲ ਕੁਆੜ ਲਾਗੂ ਨਹੀਂ ਹੋਈ ਤਾਂ ਕੋਈ ਰੌਲਾ ਨਹੀਂ ਪਾਇਆ, ਕੋਈ ਸਰਕਾਰ ਨਹੀਂ ਛੱਡੀ ਆਪਦੀ। ਕਾਂਗਰਸੀਆਂ ਦਾ ਤਾਂ ਜਿਹੜਾ ਮਨੀਸ਼ ਤਿਵਾੜੀ ਹੁਣ ਚੋਣ ਜਿੱਤਿਆ ਇੱਥੋਂ, ਇਹਨੇ ਤਾਂ ਇਹ ਕਹਿਤਾ ਸੀ ਵੀ ਇਹਨੂੰ ਯੂਟੀ ਸਟੇਟ ਬਣਾ ਦਿਓ,
ਹੂੰ
ਸਟੇਟ ਦਾ ਦਰਜਾ ਦਿਓ। ਕਾਂਗਰਸ ਦਾ ਐਮਪੀ ਹੈ, ਕਾਂਗਰਸ ਦਾ ਕੈਂਡੀਡੇਟ ਹੈ, ਉਹ ਐਮਪੀ ਬਣਿਆ ਤੇ ਉਹਨੇ ਕਿਹਾ ਇਹਨੂੰ Chandigarh ਨੂੰ ਜਿਹੜਾ ਯੂਟੀ ਦੀ ਸਟੇਟ ਬਣਾਓ ਇੱਕ, ਇੱਥੇ ਅਸੈਂਬਲੀ ਕ੍ਰੀਏਟ ਕਰੋ, ਮਤਲਬ Punjab ਨੂੰ ਨਹੀਂ ਦੇਣਾ।
ਜੀ
ਹਾਲਾਂਕਿ ਉਹ ਪੰਜਾਬੀ ਹੈ, ਉਹਦਾ ਬਾਪ ਤਾਂ ਬਹੁਤ ਹੀ ਪੰਜਾਬੀ ਦਾ ਪ੍ਰੇਮੀ ਸੀ। ਸੋ Punjab ਦੇ ਲੋਕਾਂ ਨੇ ਆਪਦੀ ਰਾਜਧਾਨੀ ਨੂੰ ਆਪ ਹੀ ਤਿਲਾਂਜਲੀ ਦਿੱਤੀ। ਪਹਿਲਾਂ ਤਾਂ ਮੈਂ ਇਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ ਤੇ ਸੁੱਕੀ ਵੇਲੇ ਪਕਾਉਂਦੇ ਨੇ, ਅੰਦਰੋਂ ਕੋਈ ਵੀ ਦਿਲਚਸਪੀ ਨਹੀਂ ਰੱਖਦਾ ਕਿ Chandigarh Punjab ਨੂੰ ਮਿਲੇ।
ਹੂੰ ਜੀ
ਇਹ ਪਹਿਲਾ।
ਹੂੰ ਹੂੰ
ਦੂਜਾ ਸਵਾਲ ਇਹਦੇ ਵਿੱਚ ਇਹ ਪੈਦਾ ਹੋਇਆ ਹੋਇਆ ਹੈ ਕਿ ਜਿਹੜਾ ਕੇਂਦਰ ਹੈ ਉਹ Punjab ਨੂੰ ਤੁਖਨੇ ਦੇਣ ਵਾਸਤੇ Chandigarh ਨੂੰ ਇੱਕ ਹਥਿਆਰ ਦੇ ਤੌਰ ਤੇ ਵਰਤ ਰਿਹਾ। ਕਦੇ ਹਰਿਆਣੇ ਨੂੰ ਕਹਿ ਦਿੰਦਾ ਇੱਥੇ ਜਗ੍ਹਾ ਦੇ ਦੇਣੀ ਅਸੀਂ, ਕਦੇ ਕਹਿੰਦਾ ਇੱਥੇ ਕੇਂਦਰ ਦੇ ਰੂਲ ਲਾਗੂ ਕਰਤੇ, ਕਦੇ ਕੋਈ ਹੋਰ ਨਵੀਂ ਗੱਲ ਕੱਢ ਲਿਆਉਂਦਾ ਵੀ ਆਹ ਗ੍ਰੇਡ ਕੇਂਦਰ ਦੇ ਵੱਖਰੇ ਹੋਣਗੇ, ਕਦੇ ਇੱਥੇ ਭਰਤੀ ਆਪਦੀ ਵੱਖਰੀ ਕਰਨੀ ਸ਼ੁਰੂ ਕਰਤੀ ਸੀ, ਕਦੇ ਕਹਿੰਦਾ ਅਸੀਂ ਤਾਂ ਡੈਪੂਟੇਸ਼ਨ ਚ ਲੈਣੀ ਨਹੀਂ ਸੱਠ ਚਾਲੀ ਦੀ ਰੇਸ਼ੋ 'ਚ। ਸੋ ਉਹ ਆਪਣੀ ਮਨਮਰਜ਼ੀ ਕਰਕੇ ਰੋਜ਼ ਕੋਈ ਨਾ ਕੋਈ ਕੋਈ ਨਾ ਕੋਈ ਨਵੀਂ ਸਿੰਗੜੀ ਛੇੜ ਦਿੰਦਾ ਹੈ। ਜਿੱਦਣ ਦੀ ਬੀਜੇਪੀ ਸਰਕਾਰ ਆਈ ਹੈ ਉਦੋਂ ਦਾ ਜ਼ਿਆਦਾ ਹੀ ਕਰਨ ਲੱਗੇ ਹੋਏ ਨੇ, ਕਿਉਂਕਿ ਇਹਨਾਂ ਨੂੰ ਤਾਂ Punjab ਨਾਲ ਕੋਈ ਜ਼ਿਆਦਾ ਹੀ, ਮੈਨੂੰ ਤਾਂ ਐਂ ਲੱਗਦਾ ਵੀ Punjab ਦੇ ਪ੍ਰਤੀ ਇਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਵੱਡਾ ਦਵੈਸ਼ ਹੈ, ਕਿਉਂਕਿ ਨਹੀਂ ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈ। ਇਹ ਜੋ ਕੁਝ ਵੀ ਕਰ ਰਹੇ ਨੇ ਇਹ ਸਾਰਾ ਉਸ ਦਵੈਸ਼ ਤੋਂ ਕਰ ਰਹੇ ਨੇ।
ਸੋ ਇਹ ਗੱਲ ਨੂੰ ਮੰਨਣਾ ਪਊਗਾ, ਕਹਿਣ ਨੂੰ ਭਾਵੇਂ ਇਹਨਾਂ ਦੇ ਨਾਲ ਬਹੁਤ ਸਾਰੇ ਸਿੱਖ ਵੀ ਰਲੇ ਹੋਏ ਨੇ, ਬੀਜੇਪੀ ਨਾਲ ਕਿ ਸਿੱਖ ਨਹੀਂ, ਬੀਜੇਪੀ ਇੱਥੇ ਸੀਟ ਵੀ ਜਿੱਤਦੀ ਰਹੀ ਹੈ।
ਹੂੰ। ਹੂੰ।
ਐਤਕੀ ਮਨੀਸ਼ ਤਿਵਾੜੀ ਤਾਂ ਪਹਿਲਾਂ ਕਿਰਨ ਖੇਰ ਤੋਂ ਬੀਜੇਪੀ ਦੇ ਮੈਂਬਰ ਸੀਗੀ ਪਾਰਲੀਮੈਂਟ ਦੀ।
ਹੂੰ ਹੂੰ ਜੀ ਬਿਲਕੁਲ।
ਪਰ ਮੈਨੂੰ ਐਂ ਲੱਗਦਾ ਵੀ Chandigarh ਨੂੰ ਜਾਣ ਕੇ ਖਰਾਬ ਕਰ ਰਹੇ ਨੇ। ਪਹਿਲਾਂ Chandigarh ਦੀ ਸਥਿਤੀ ਕੋਈ ਵੀ ਕਹਿ ਸਕਦਾ, ਜਿਵੇਂ ਹਰਿਆਣੇ ਵਾਲੇ ਦੀ ਜਗ੍ਹਾ ਮੰਗੀ ਜਾਂਦੇ ਆ ਫਲਾਣਾ, ਹਰੇਕ ਚੀਜ਼ ਦੇ ਨਾ ਕੁਝ ਸਬੂਤ ਹੁੰਦੇ ਨੇ। ਇੱਕ ਤਾਂ ਮੈਂ ਤੁਹਾਨੂੰ ਇਹ ਵੀ ਸ਼ਹਿਰ ਦਾ ਨਾਂ ਹੀ ਕੈਪੀਟਲ ਸਿਟੀ ਐਕਟ ਹੈ। ਦੂਜਾ ਫਿਰ ਜਦ ਇੱਕ ਗਿਆਰਾਂ ਛਿਆਹਠ ਦੀ ਸਥਿਤੀ ਵੀ ਸਪਸ਼ਟ ਹੋ ਗਈ, Punjab New Capital City Peripheral Control Act,
ਹੂੰ। ਹੂੰ ਜੀ ਜੀ।
ਇਹ ਨਿਊ ਕੈਪੀਟਲ Punjab, ਇਹ ਕੋਈ ਦੋ ਰਾਏ ਨਹੀਂ ਹੈ। ਫਿਰ ਇਸ ਤੋਂ ਅੱਗੇ ਜਿਹੜੇ ਪੰਜਾਬ ਇਹਦੀ ਲੇ ਆਊਟ ਹੈ, ਜਿਹੜਾ ਇਹਦਾ ਪਲਾਨ ਹੈ ਵਿਕਾਸ ਦਾ, ਉਹ ਕੀ ਹੈ? ਉਹਦੀਆਂ ਸਾਰੀਆਂ ਸੜਕਾਂ ਮੋਹਾਲੀ ਨਾਲ ਮਿਲਦੀਆਂ ਨੇ, ਜਿਹੜੇ ਮਰਜ਼ੀ ਸੈਕਟਰ ਤੋਂ ਚਲੇ ਜਾਓ ਸਿੱਧੀ ਮੋਹਾਲੀ ਨੂੰ ਮਿਲਦੀ ਹੈ।
ਹੂੰ।
ਮੋਹਾਲੀ ਨਾਲ ਸੈਕਟਰਾਂ ਦਾ ਨੰਬਰ ਸਾਂਝਾ ਹੈ,
ਹੂੰ ਜੀ।
ਕਿ ਮੋਹਾਲੀ Punjab ਦਾ, Punjab ਨੂੰ ਇਹ ਮਿਲਣਾ।
ਹੂੰ ਹੂੰ।
ਇੱਕ ਵੀ ਸੜਕ ਪੰਚਕੂਲੇ ਨੂੰ ਸਿੱਧੀ ਨਹੀਂ ਮਿਲਦੀ ਉਸ ਤਰੀਕੇ ਦੀ, ਮੱਧਿਆ ਮਾਰਗ ਹੈ ਜਿਹੜਾ ਉਹ ਤਾਂ ਅੱਗੇ ਜਾਂਦਾ ਹੈ।
ਹੂੰ।
ਉਹ ਕੋਈ ਪੰਚਕੂਲੇ ਨੂੰ ਜੋੜਨ ਵਾਸਤੇ ਸੜਕ ਨਹੀਂ ਹੈ ਮੱਧਿਆ ਮਾਰਗ ਵਾਲੀ, ਉਹ ਤਾਂ ਸ਼ਿਮਲੇ ਨੂੰ ਜੋੜਦੀ ਹੈ।
ਹੂੰ। ਹਾਂਜੀ ਜੀ ਜੀ ਜੀ।
ਸੋ ਪੰਚਕੂਲੇ ਨੂੰ ਇੱਕ ਵੀ ਸੜਕ ਸਿੱਧੀ Chandigarh ਤੋਂ ਨਹੀਂ ਜਾਂਦੀ, ਉਹਦੇ ਕਿਸੇ ਵੀ ਸੈਕਟਰ ਕਿਸੇ ਸੈਕਟਰ ਨਾਲ ਕੋਈ ਮੇਲ ਨਹੀਂ ਹੈ। ਸੋ ਇਹ ਤੋਂ ਵੀ ਇਹ ਪਤਾ ਲੱਗਦਾ ਵੀ ਇਹ Chandigarh ਦੀ ਲੇਆਊਟ ਹੀ Punjab ਦੇ ਨਾਲ ਹੈ।
ਹੂੰ।
ਬਾਕੀ Punjab ਦੇ ਪਿੰਡ ਉਜਾੜੇ ਗਏ, Punjab ਦੀ ਇਹ ਜ਼ਮੀਨ ਸੀ, ਇਹ ਖਰੜ ਤਹਿਸੀਲ ਦੇ ਪਿੰਡ ਸੀ, ਇਹ ਸਾਰਾ ਕੁਝ ਤਾਂ ਹੈਗਾ ਹੀ ਹੈਗਾ।
ਹੂੰ ਜੀ।
ਮੈਂ ਆ ਜਿਹੜੇ ਹੁਣ ਮੌਜੂਦਾ ਜੋ ਹਾਲਤ ਨੇ, ਮੈਂ ਉਹਨਾਂ ਦੇ ਵਿੱਚੋਂ ਗੱਲ ਕਰਦਾ।
ਹੂੰ ਜੀ ਜੀ ਬਿਲਕੁਲ।
ਸੋ ਪਰ ਕਿਉਂਕਿ ਇਹ ਚਾਹੇ ਜੁੜਿਆ ਹੋਇਆ ਹੈ ਮੋਹਾਲੀ ਦੇ ਜ਼ਮੀਨ ਨਾਲ ਆ, ਹੁਣ ਅਸੀਂ ਜਿਹੜੇ ਸੈਕਟਰ 'ਚ ਆਪਾਂ ਬੈਠੇ ਇੰਟਰਵਿਊ ਕਰ ਰਹੇ ਹਾਂ, ਇਸ ਤੋਂ ਨਾਲ ਦਾ ਸੈਕਟਰ ਤਾਂ ਮੋਹਾਲੀ 'ਚ, ਅੱਧਾ Chandigarh 'ਚ ਹੈ।
ਹੂੰ। ਹੂੰ
ਔਰ ਕਈਆਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਵੀ ਕਿਹੜਾ ਹਿੱਸਾ Chandigarh 'ਚ ਹੈ, ਕਿਹੜਾ ਮੋਹਾਲੀ 'ਚ, ਉਹ ਤਾਂ ਕਾਗਜ਼ੀ ਕਾਰਵਾਈ 'ਚ ਹੀ ਪਤਾ।
ਹੂੰ ਜੀ ਜੀ ਬਿਲਕੁਲ। ਹਾਂ ਹਾਂ ਬਿਲਕੁਲ, ਹੁਣ ਜਦੋਂ ਸੜਕ ਸੜਕ ਕੇ ਜਾਈਏ ਤੁਰੀਏ ਫਿਰੀਏ ਨਹੀਂ ਪਤਾ ਲੱਗਦਾ ਬਿਲਕੁਲ ਜੀ।
ਹਾਂ, ਨਹੀਂ ਨਹੀਂ, ਇੱਕ ਸੈਕਟਰਾਂ ਦੀ ਲਾਈਨ ਹੀ ਐਸੀ ਹੈ, ਬੱਸ ਸਟੈਂਡ ਦੇ ਸਾਹਮਣੇ ਜਿਹੜੇ ਸੈਕਟਰ ਨੇ ਇਹਨਾਂ ਦੀ ਇੱਕ ਲਾਈਨ ਐਸੀ ਹੈ ਜਿਹੜਾ ਅੱਧਾ ਸੈਕਟਰ Chandigarh 'ਚ ਹੈ, ਅੱਧਾ ਮੋਹਾਲੀ 'ਚ ਹੈ।
ਹਾਂਜੀ ਜੀ।
ਹੁਣ ਪਤਾ ਨਹੀਂ ਲੱਗਦਾ, ਕਈ ਵਾਰੀ ਟੈਕਸੀ ਬੁੱਕ ਕਰਾਓ, ਉਹ ਪੁੱਛਦੇ ਨੇ ਜੀ ਮੋਹਾਲੀ ਵਾਲੇ ਏਰੀਏ 'ਚ ਬੁੱਕ ਕਰਾਈਏ ਜਾਂ Chandigarh ਵਾਲੇ 'ਚੋਂ, ਕਿਉਂਕਿ ਘਰ ਤਾਂ ਇੱਕ ਦੂਜੇ ਨਾਲ ਜੁੜੇ ਹੋਏ ਨੇ, ਕੋਈ ਡਿਮਾਰਕੇਸ਼ਨ ਲੱਗਦੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ Chandigarh 'ਚ ਆਹ ਕਰ ਰਿਹਾ, ਆਹ ਮੋਹਾਲੀ 'ਚ ਹੈ।
ਹੂੰ। ਹੂੰ। ਹੂੰ ਹੂੰ ਜੀ।
ਸੋ ਇੰਨੀ ਸਾਂਝ ਹੈ, ਇਹ ਸਾਂਝ ਨੂੰ ਐ ਸਮਝਣ ਦੀ ਲੋੜ ਹੈ। ਫਿਰ ਪਾਣੀ ਦਾ ਵਹਾਅ,
ਹੂੰ।
ਪੂਰੇ ਦਾ ਪੂਰਾ ਪਾਣੀ ਦਾ ਵਹਾਅ Punjab ਵੱਲ ਨੂੰ ਹੈ,
ਹੂੰ ਜੀ ਬਿਲਕੁਲ ਬਿਲਕੁਲ।
ਹਰਿਆਣੇ ਵੱਲ ਹਰਿਆਣੇ ਨੂੰ ਕੋਈ ਵੀ ਪਾਣੀ ਨਹੀਂ ਜਾਂਦਾ ਹੈ Chandigarh ਦਾ।
ਜਿਹੜਾ ਹਰਿਆਣੇ ਵੱਲੋਂ ਵੀ ਪਾਣੀ ਆਉਂਦਾ ਪਹਾੜਾਂ ਚੋਂ ਵੀ, ਉਹ ਵੀ ਸੁਖਨਾ ਲੇਕ ਚ ਆ ਰਿਹਾ, ਸੁਖਨਾ ਲੇਕ ਚੋਂ ਵੀ Punjab ਨੂੰ ਹੀ ਆ ਰਿਹਾ।
ਹੂੰ। ਹੂੰ।
ਸੋ ਪਾਣੀ ਦਾ ਵਹਾਅ Punjab ਵੱਲ ਨੂੰ, ਜਿਹੜਾ ਇੱਥੋਂ ਦੀ ਭੂਗੋਲਿਕ ਸਥਿਤੀ ਆ Punjab ਵੱਲ ਨੂੰ, ਜਿਹੜੀ ਇੱਥੋਂ ਦੀ ਵਿਕਾਸ ਦੀ ਯੋਜਨਾ ਤੇ ਸੈਕਟਰਾਂ ਦੀ ਯੋਜਨਾ ਬੰਦੀ ਆ ਉਹ ਸਾਰੀ Punjab ਵੱਲ ਨੂੰ, ਜਿਹੜੀਆਂ ਸੜਕਾਂ ਨੇ ਉਹ ਸਾਰੀਆਂ Punjab ਨੂੰ ਜੁੜੀਆਂ ਹੋਈਆਂ ਨੇ, ਸੈਕਟਰਾਂ ਦੇ ਨੰਬਰ Punjab ਨਾਲ ਸਾਂਝੇ ਨੇ, ਇੱਕ ਲਾਈਨ ਸੈਕਟਰਾਂ ਦੀ ਅੱਧ ਅੱਧ ਦੋਹਾਂ ਚ ਸਾਂਝੀ, ਆਪਣੀ ਸਾਂਝ ਦੀ ਪੱਕੀ ਨਿਸ਼ਾਨੀ ਹੈ ਇਹ ਵੀ ਦੋਨੇ ਅੱਧੇ ਅੱਧੇ ਜਿਵੇਂ ਘਰ ਵੰਡ ਲਈਦਾ ਵੀ ਚੱਲ ਅੱਧਾ ਤੁਹਾਡਾ ਅੱਧਾ ਮੇਰਾ ਵਿਹੜਾ।
ਹੂੰ। ਹੂੰ ਹੂੰ ਜੀ ਜੀ।
ਇਹ ਸਾਰਾ ਕੁਝ ਹੋਣ ਦੇ ਬਾਵਜੂਦ ਇਸੇ ਕਰਕੇ ਇੱਥੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ ਉਹ Punjab ਦੇ ਗਵਰਨਰ ਨੂੰ ਲਾਇਆ ਜਾਂਦਾ ਸੀ ਤੇ ਉਹਦਾ ਇੱਕ ਸਲਾਹਕਾਰ ਲਾਇਆ ਜਾਂਦਾ ਸੀ। ਤੋ ਇਹ ਜਿਹੜਾ ਸਾਰਾ ਕੁਝ ਕੇਂਦਰ ਸਰਕਾਰ ਨੇ Punjab ਨੂੰ ਤੁੱਕਣੇ ਦੇਣ ਦੀ ਗੱਲ ਕਰੀ, ਔਰ ਜਿਹੜੀ Punjab ਦੀ ਮੌਜੂਦਾ ਸਰਕਾਰ ਹੈ ਇਹ ਕਹੇ ਕਹਾਏ ਤੇ ਤਾਂ ਕੋਈ ਰੌਲਾ ਪਾ ਲੈਂਦੀ ਆ, ਆਪਦੇ ਆਪ 'ਚ ਇਹਦੀ ਕੋਈ ਸਮਝ ਨਹੀਂ ਹੈ Chandigarh ਬਾਰੇ ਵੀ Chandigarh ਕੋਈ Punjab ਦਾ ਹੈ।
ਹੂੰ।
ਇਹਨਾਂ ਨੇ ਤਾਂ ਆਪ ਹੀ ਮੰਗ ਲਿਆ ਸੀ ਭਗਵੰਤ ਮਾਨ ਨੇ ਵੀ ਸਾਨੂੰ ਵੀ ਇੱਥੇ ਵਿਧਾਨ ਸਭਾ ਦੀ ਜਗ੍ਹਾ ਬਣਾ- ਵੱਖਰੀ ਬਣਾਉਣ ਵਾਸਤੇ, ਹਾਈ ਕੋਰਟ ਵੱਖਰੀ ਬਣਾਉਣ ਵਾਸਤੇ ਤੇ ਸੈਕਟਰੀਏਟ ਵਾਸਤੇ ਜਗ੍ਹਾ ਦਿਓ, ਆਪਦੀ ਜਗ੍ਹਾ 'ਚ ਹੀ ਜਗ੍ਹਾ ਮੰਗ ਰਹੇ ਨੇ।
ਹੂੰ।
ਇਹਨਾਂ ਤਾਂ ਭਗਵੰਤ ਮਾਨ ਨੇ ਤਾਂ ਮੰਨ ਹੀ ਲਿਆ ਵੀ Chandigarh Punjab ਦਾ ਨਹੀਂ ਹੈ।
ਹੂੰ।
ਇਹ ਕੋਈ ਐ ਨਹੀਂ ਆ ਚਿੱਠੀ ਲਿਖ ਕੇ ਮੰਗ ਲਿਆ, ਕਾਗਜ਼ਾਂ 'ਚ ਮੰਗ ਲਿਆ। ਫਿਰ ਆ ਜਿਹੜੀ ਹੁਣ Punjab ਯੂਨੀਵਰਸਿਟੀ ਹੈ, Punjab ਯੂਨੀਵਰਸਿਟੀ ਇੰਨਾ ਰੌਲਾ ਪਿਆ ਹੋਇਆ ਕਿ ਇਹਨੇ ਤਾਂ ਕਦੇ ਬੋਲੇ ਹੀ ਨਹੀਂ। ਭਗਵੰਤ ਮਾਨ ਦੀ ਸਰਕਾਰ ਨੇ ਇੱਕ ਬਿਆਨ ਨਹੀਂ ਦਿੱਤਾ ਵੀ ਤੁਸੀਂ ਭਾਈ ਇਹ Punjab ਯੂਨੀਵਰਸਿਟੀ ਭੱਠਾ ਕਿਉਂ ਬਿਠਾ ਰਹੇ ਹੋ, ਇਹ ਤਾਂ Punjab ਦਾ। ਬਲਕਿ ਮੀਟਿੰਗ ਕਰ ਲਈ ਗਵਰਨਰ ਨਾਲ ਵੀ ਹਰਿਆਣੇ ਦੇ ਕਾਲਜ ਇਹਦੇ ਨਾਲ ਕਿਵੇਂ ਆਪਾਂ ਦੁਬਾਰਾ ਅਲਾਹ ਕਰੀਏ, ਜਦ ਕਿ ਉਹਨਾਂ ਨੇ ਤਾਂ ਉੱਨੀ ਸੌ ਸੱਤਰ ਚ ਆਪਦੇ ਤੋੜ ਲਏ।
ਹੂੰ।
ਜਿਹੜੇ ਬੰਦੇ ਛੱਡ ਕੇ ਚਲੇ ਗਏ ਉਹਨਾਂ ਦਾ ਕਿੱਥੇ ਰਹਿ ਗਿਆ ਉੱਥੇ ਹੱਕ? ਫਿਰ ਪੀਜੀਆਈ ਦੇ ਵਿੱਚ ਪੀਜੀਆਈ ਦੇ ਵਿੱਚ Punjab ਦੇ ਸਰਕਾਰੀ ਮੁਲਾਜ਼ਮਾਂ ਦਾ ਮੁਫਤ ਇਲਾਜ ਹੁੰਦਾ ਸੀ, ਹੁਣ ਸਿਰਫ ਦਾਖਲ ਦਿਖਾਉਣ ਦਾ ਹੁੰਦਾ, ਦੂਜਿਆਂ ਦਾ ਨਹੀਂ ਹੁੰਦਾ।
ਹੂੰ ਜੀ ਬਿਲਕੁਲ। ਹੂੰ।
ਉਹਨਾਂ ਨੇ ਆਪੇ ਰੂਲ ਬਦਲ ਲਏ।
ਹੂੰ ਹੂੰ ਜੀ ਜੀ।
ਸੋਲਾਂ ਸੈਕਟਰ 'ਚ ਮੁਫਤ ਇਲਾਜ ਹੁੰਦਾ ਸੀ Punjab ਸਰਕਾਰ ਦੇ ਮੁਲਾਜ਼ਮਾਂ ਦਾ, ਖੈਰ ਉੱਥੇ ਤਾਂ ਹੁਣ ਵੀ ਹੋ ਰਿਹਾ। ਆ ਜਿਹੜਾ ਬੱਤੀ ਖੋਲ੍ਹਿਆ ਉਹ 'ਚ ਨਹੀਂ ਹੈ।
ਹੂੰ ਜੀ ਜੀ।
ਉਹ Punjab ਦੀ ਜ਼ਮੀਨ, Punjab ਦਾ ਸਾਰਾ ਹਵਾਈ ਅੱਡਾ Punjab ਦੀ ਜ਼ਮੀਨ 'ਚ ਹੈ, ਜਿੰਨੇ ਸੈਕਟਰ ਸਾਰੇ ਅੱਗੇ ਵਧੇ ਨੇ ਇਹ ਵੀ Punjab ਦੀ ਜ਼ਮੀਨ 'ਚ ਨੇ।
ਹੂੰ।
ਇਹਨਾਂ ਨੇ ਵੀ ਆਪਦਾ ਹੱਕ ਛੱਡਣ ਵਾਸਤੇ ਇੱਥੋਂ ਦੀ ਬਿਊਰੋਕ੍ਰੇਸੀ ਨੇ ਨਵਾਂ Chandigarh ਵਸਾਤਾ ਵੀ ਉਹਦਾ ਨਾਂ ਨਵਾਂ Chandigarh ਰੱਖ ਦੋ, ਗੱਲ ਹੀ ਖਤਮ ਹੋ ਜਾਊਗੀ।
ਹੂੰ ਨਿਊ Chandigarh ਜੀ।
ਕਿਉਂਕਿ ਬਿਊਰੋਕ੍ਰੇਸੀ ਵੀ ਇਹੀ ਚਾਹੁੰਦੀ ਹੈ ਵੀ ਇਹਦੇ ਉੱਤੇ ਬਿਊਰੋਕ੍ਰੇਸੀ ਦੀ ਖੁੱਲ੍ਹ ਖੇਡ ਤਾਂ ਹੈ। ਹੁਣ ਜਿਵੇਂ ਇੱਥੇ ਐਲੈਂਟੇ ਮਾਲ ਬਣਾਤੀ, ਜਿਹੜੀ ਜਗ੍ਹਾ ਕਮਰਸ਼ੀਅਲ ਕਹਿ ਕੇ ਇੰਨੀ ਸਸਤੀ ਦਿੱਤੀ ਗਈ ਸੀ, ਸੌਰੀ ਇੰਡਸਟਰੀਅਲ ਕਹਿ ਕੇ ਉਹਨੂੰ ਕਮਰਸ਼ੀਅਲ ਬਣਾਤਾ, ਉਹਦਾ ਤਾਂ ਰੁਪਇਆ ਹੋ ਗਿਆ, ਅਰਬਾਂ ਰੁਪਏ ਦੀ ਪ੍ਰਾਪਰਟੀ ਐ, ਇੱਕ ਪੈਨ ਦੀ ਨੋਕ ਨਾਲ ਉਹਦੇ ਕੀਮਤ ਬਦਲਤੀ ਪ੍ਰਾਪਰਟੀ ਦੀ।
ਹੂੰ। ਹੂੰ ਜੀ ਜੀ।
ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ।
ਸੋ ਇਸ ਕਰਕੇ ਇਹ ਜਿਹੜਾ Punjab ਦੇ ਨਾਲ ਧੱਕਾ ਹੈ, ਇਹ ਚੀਫ ਸੈਕਟਰੀ ਲਾਉਣ ਦਾ ਕੋਈ ਮਤਲਬ ਹੀ ਨਹੀਂ। ਚੀਫ ਸੈਕਟਰੀ ਕੋਈ ਇਦਾਂ ਡਿਊਟੀ 'ਚ ਥੋੜ੍ਹਾ ਲੱਗਦਾ ਹੁੰਦਾ ਜਿੱਥੇ ਸਿਰਫ ਪੰਜ ਲੱਖ ਦੀ ਆਬਾਦੀ ਹੈ।
ਹੂੰ ਖੈਰ ਕੁਝ ਕੇਂਦਰ ਸ਼ਾਸਿਤ ਪ੍ਰਦੇਸ਼ ਹੋਰ ਵੀ ਨੇ ਦੇਸ਼ ਦੇ ਵਿੱਚ, ਉੱਥੇ ਵੀ ਸ਼ਾਇਦ ਇਸ ਤਰ੍ਹਾਂ ਦਾ ਕੋਈ ਲਗਾਏ ਗਏ।
ਤੇ ਕਮਿਸ਼ਨਰ ਲਾ ਦਿੰਦੇ, ਕਮਿਸ਼ਨਰ ਲਾ ਦਿੰਦੇ ਆ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਜਿੱਥੇ ਤੋਂ ਕਈ ਗੁਣਾ ਵੱਧ ਆਬਾਦੀ ਹੈ, ਇੱਥੇ ਸਾਰੀ ਦਸ ਲੱਖ ਦੀ ਤਾਂ ਆਬਾਦੀ ਹੈ।
ਹੂੰ ਹੂੰ
ਦਸ ਲੱਖ ਦੀ ਆਬਾਦੀ ਦੇ ਵਿੱਚ ਤੁਸੀਂ ਇੱਥੇ ਚੀਫ ਸੈਕਟਰੀ ਲਾ ਰਹੇ ਹੋ,
ਹੂੰ
ਕਾਹਦੇ ਵਾਸਤੇ ਲਾ ਰਹੇ ਹੋ? ਇੱਕ ਜ਼ਿਲ੍ਹਾ ਇਹ, ਇੱਕ ਜ਼ਿਲ੍ਹੇ ਦੇ ਵਿੱਚ ਚੀਫ ਸੈਕਟਰੀ ਦਾ ਕੀ ਮਤਲਬ ਹੈ?
ਹੂੰ ਜੀ ਬਿਲਕੁਲ। ਹੂੰ
ਸੋ ਇਸ ਕਰਕੇ ਇਹ ਸਾਰੇ ਤੁੱਕਣੇ ਦੇਣ ਦੀ ਗੱਲ ਹੈ। ਇਹ ਬਿਲਕੁਲ Chandigarh ਨੂੰ Punjab ਤੋਂ, Chandigarh ਦਾ ਤੋਂ ਜਿਹੜਾ Punjab ਦਾ ਹੱਕ ਹੈ ਉਹ ਖਤਮ ਕਰਨ ਦੀ ਇਹ ਵੱਡੀ ਚਾਲ ਹੈ। ਇਹਦੇ ਵਿੱਚ ਪਰ ਕਹਿੰਦੇ ਪੈਸਾ ਖੋਟਾ ਆਪਦਾ, ਬਾਣੀਏ ਨੂੰ ਕੀ ਦੋਸ਼। ਇਹਦੇ ਵਿੱਚ Punjab ਦੀਆਂ ਸਾਰੀਆਂ ਸਿਆਸੀ ਪਾਰਟੀਆਂ, ਇੱਕ ਨਹੀਂ ਮੈਂ ਕਹਾਂਗਾ, ਸਾਰੀਆਂ ਪਾਰਟੀਆਂ ਜ਼ਿੰਮੇਵਾਰ ਨੇ ਔਰ ਸਾਰੀਆਂ ਪਾਰਟੀਆਂ ਅੰਦਰੋਂ ਇਹੀ ਚਾਹੁੰਦੀਆਂ ਨੇ ਵੀ ਇਹ ਐਂ ਰਹੇ।
ਹੂੰ
ਉਹ ਨਹੀਂ ਚਾਹੁੰਦੀਆਂ ਵੀ Punjab ਨੂੰ ਮਿਲੇ, ਕਿਉਂਕਿ ਜੇ Punjab ਨੂੰ ਮਿਲਣ ਦੀ ਗੱਲ ਹੁੰਦੀ ਫਿਰ ਕੋਈ ਐਜੀਟੇਟ ਕਰਦਾ, ਕੁਛ ਕਰਦਾ, ਕੁਛ ਨਹੀਂ ਕਰਦੇ। ਜਦ ਕੋਈ ਰੌਲਾ ਰੋਲਾ ਜਿਹਾ ਪੈ ਜਾਂਦਾ, ਕੋਈ ਬਿਆਨਬਾਜ਼ੀ ਕਰ ਛੱਡਦੇ ਨੇ।
ਹੂੰ
ਕਈਆਂ ਨੇ ਤਾਂ ਉਲਟ ਵੀ, ਜਿਵੇਂ ਤੁਹਾਨੂੰ ਦੱਸਿਆ, ਕਾਂਗਰਸ ਨੇ ਤਾਂ ਉਲਟੀ ਕਰੀ ਹੋਈ ਹੈ। ਮਨੀਸ਼ ਤਿਵਾੜੀ ਨੂੰ ਕਿਸੇ ਨੇ ਅੱਜ ਤੱਕ ਨਹੀਂ ਪੁੱਛਿਆ ਵੀ ਭਾਈ ਤੂੰ ਕਿਵੇਂ ਕਹਤਾ ਵੀ ਇਹਨੂੰ ਇੱਥੇ ਸਟੇਟ ਬਣਾਓ,
ਹੂੰ ਹੂੰ ਖੈਰ ਇਸ ਤੋਂ ਪਹਿਲਾਂ ਛਿਆਸੀ ਦੇ ਵਿੱਚ ਵੀ ਛੱਬੀ ਜਨਵਰੀ ਨੂੰ ਮਿਲਣਾ ਸੀ।
ਕਿਵੇਂ ਕਹਿਤਾ ਵੀ ਇੱਥੇ, ਹਾਂਜੀ,
ਹੂੰ ਉੱਨੀ ਸੌ ਛਿਆਸੀ ਦੇ ਵਿੱਚ ਵੀ ਇੱਕ ਵਾਰ।
ਉਹਨੇ ਕਿਵੇਂ ਕਹਿਤਾ ਵੀ ਇੱਥੇ ਵਿਧਾਨ ਸਭਾ ਬਣਾਓ, Chandigarh ਦੀ ਦਸ ਲੱਖ ਆਬਾਦੀ 'ਚ ਇੱਕ ਵਿਧਾਨ ਸਭਾ ਬਣਾਓ, ਉਹਨੇ ਕਿਹਾ।
ਹੂੰ
ਉਹਦੀ ਕਾਂਗਰਸ ਪਾਰਟੀ ਨੇ ਉਹਨੂੰ ਕੋਈ ਨਹੀਂ ਪੁੱਛਿਆ।
ਹੂੰ
ਇਹ ਤਾਂ ਉਹਦਾ ਬਿਆਨ ਆਪਦਾ ਹੁੰਦਾ ਫਿਰ ਤਾਂ ਮੰਨ ਲੈਂਦੇ।
ਬਿਲਕੁਲ, ਇਹ ਦਸ
ਇਹਦਾ ਮਤਲਬ ਕਾਂਗਰਸ ਪਾਰਟੀ ਦਾ ਅਹ, ਦਫ਼ਤਰੀ ਸਟੈਂਡ ਇਹ ਹੈ, ਦਾ ਕਰਤ ਇਹ ਉਹਨਾਂ ਦਾ ਮੰਨਣਾ ਹੈ ਵੀ ਇਹ Chandigarh Punjab ਦਾ ਹੈ ਨਹੀਂ।
ਹੂੰ ਖੈਰ ਮੈਂ ਇਹੀ ਗੱਲ ਕਰ ਰਿਹਾ ਸੀ ਡਾਕਟਰ ਸਾਹਿਬ, ਉੱਨੀ ਸੌ ਛਿਆਸੀ ਦੇ ਵਿੱਚ ਕਾਂਗਰਸ ਨੇ ਵਾਅਦਾ ਵੀ ਕੀਤਾ ਸੀ, ਦੇਣ ਦੀ ਗੱਲ ਜਦੋਂ ਆਈ ਤਾਂ ਫਿਰ ਉਹ ਮੁੱਕਰ ਗਈ ਉਸ ਵੇਲੇ। ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਕੋਈ ਇਦਾਂ ਦੀ
ਇਹ ਉਹਨਾਂ ਕਾਂਗਰਸ ਦੀ ਗੱਲ ਨਹੀਂ, ਮੈਂ ਇਹ ਨਹੀਂ ਕਹਾਂਗਾ ਵੀ ਉਹ ਕਾਂਗਰਸ ਨੇ ਵਾਅਦਾ ਕਰਿਆ ਸੀ, ਉਹ ਕੇਂਦਰ ਸਰਕਾਰ ਦਾ ਫੈਸਲਾ ਸੀ। ਫੇਰ ਮੁੱਕਰ ਗਏ।
ਕੇਂਦਰ ਸਰਕਾਰ ਦਾ। ਜੀ ਜੀ ਬਿਲਕੁਲ।
ਉਹਨਾਂ ਚੋਂ ਇੱਕ ਦਾ ਸਮਝੌਤਾ ਕਰਨ ਵਾਲਾ, ਇੱਕ ਨੂੰ ਤਾਂ ਮਾਰ ਹੀ ਦਿੱਤਾ ਗਿਆ ਸੀ, ਸੰਤ ਲੌਂਗੋਵਾਲ ਨੂੰ।
ਹੂੰ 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 ਹੂੰ
ਰਾਜੀਵ ਗਾਂਧੀ ਜਿਉਂਦਾ ਸੀ, ਉਹ ਮੁੱਕਰ ਗਏ।
ਹੂੰ ਜੀ ਜੀ ਜੀ।
ਨਰਸਿਮਹਾ ਰਾਓ ਆ ਕੇ ਕਹਿ ਕੇ ਗਏ ਨਹੀਂ ਜੀ, ਮਿਲੀਟੈਂਟ ਨੇ ਛੱਬੀ ਜਨਵਰੀ ਛਿਆਸੀ ਨੂੰ Punjab ਨੂੰ ਮਿਲਣਾ ਸੀ ਇਹ।
ਫਿਰ ਇਹ ਕੀ ਹੁਣ ਡਾਕਟਰ ਸਾਹਿਬ ਜਿਹੜਾ ਹੋਣ ਵਾਲਾ ਫੈਸਲਾ ਹੈ ਕੀ ਆਪਾਂ ਜੀ
ਹਾਂਜੀ ਬੋਲੋ।
ਹੂੰ ਹੂੰ ਜੀ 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 ਡਾਕਟਰ ਸਾਹਿਬ ਇਹ ਕੀ ਮੰਨਦੇ ਆ ਜਿਹੜਾ ਹੁਣ ਫਿਰ ਤਾਜ਼ਾ ਤਰੀਨ ਆਇਆ ਫੈਸਲਾ, ਭਾਵੇਂ ਕਿ ਕੇਂਦਰ ਨੇ ਕੁਝ ਹੋਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ 'ਚ ਵੀ ਅਜਿਹੀ ਤਰ੍ਹਾਂ ਦਾ ਤਬਦੀਲੀ ਲਿਆਂਦੀ ਹੈ, ਕੀਤੀ ਹੈ, ਪਰ Punjab ਦੇ ਲਿਹਾਜ਼ ਤੋਂ ਕਿ Punjab ਦਾ ਜਿਵੇਂ ਤੁਸੀਂ
ਕੇਂਦਰ ਸ਼ਾਸਿਤ, ਹਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ 'ਚ ਤਬਦੀਲੀ ਹੋਣਾ ਹੋਰ ਗੱਲ ਹੈ ਭਿੰਡਰ ਸਾਹਿਬ, ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਤੇ ਕੋਈ ਝਗੜਾ ਨਹੀਂ ਹੈ।
ਹੂੰ ਹੂੰ ਹਾਂ ਬਿਲਕੁਲ ਜੀ।
Chandigarh ਤਾਂ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਇਸ ਕਰਕੇ ਹੈ ਕਿ ਅਜੇ Punjab ਨੂੰ ਦਿੱਤਾ ਨਹੀਂ ਗਿਆ।
ਹੂੰ ਜੀ ਜੀ ਜੀ
Chandigarh Punjab ਦੀ ਰਾਜਧਾਨੀ ਹੈ, Punjab ਦਾ ਰਾਜਧਾਨੀ ਐਕਟ ਦੇ ਤਹਿਤ ਬਣਿਆ ਹੋਇਆ ਹੈ। ਇਹ ਤਾਂ ਟੈਂਪਰੇਰੀ ਅਰੇਂਜਮੈਂਟ ਹੈ, ਇਹ ਕੱਚਾ ਪ੍ਰਬੰਧ ਹੈ,
ਹਾਂ ਬਿਲਕੁਲ, ਜਿਵੇਂ ਦੱਸ ਰਿਹਾ ਤੁਸੀਂ ਡਾਕਟਰ ਸਾਹਿਬ।
ਇਹਨੂੰ ਉਹਦਾ ਨਾਲ ਨਹੀਂ। ਸਰਕਾਰ ਤਾਂ ਇਹੀ ਕਹੂਗੀ, ਕੇਂਦਰ ਸਰਕਾਰ ਇਹੀ ਕਹੂ ਵੀ ਅਸੀਂ ਨਹੀਂ ਇਸ ਸਭ ਜਗ੍ਹਾ ਤੇ ਕਰਿਆ, ਇਸ ਤਾਂ ਫਲਾਣੇ ਥਾਂ ਤੇ ਕਰਿਆ, ਫਲਾਣੇ। ਦੋਹਾਂ ਦੀ ਖਾਸੀਅਤ ਹੀ ਵੱਖਰੀ ਹੈ, ਦੋਹਾਂ ਦਾ ਖਾਸਾ ਹੀ ਵੱਖਰਾ ਹੈ। ਇਹ ਆਰਜੀ ਪ੍ਰਬੰਧ ਹੈ, ਉਹ ਪੱਕੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ।
ਹੂੰ ਜੀ ਜੀ
ਇਹ ਦੋਵਾਂ 'ਚ ਬੜਾ ਫਰਕ ਹੈ।
ਹੂੰ ਜੀ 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 ਫਿਰ ਆਪਾਂ ਮੰਨ ਸਕਦੇ ਹਾਂ ਵੀ ਕੇਂਦਰ ਤਾਂ ਵਾਕਈ ਧੱਕੇ ਤੇ ਆ ਗਿਆ ਜੀ।
ਹੁਣ ਕੋਈ ਦਾਦਰਾ ਨਗਰ ਹਵੇਲੀ ਨੂੰ ਕਹੇ
ਹੂੰ ਹੂੰ
ਹਾਂ, ਬਿਲਕੁਲ ਧੱਕਾ ਕਰ ਰਿਹਾ ਕੇਂਦਰ, ਪਰ ਧੱਕਾ ਉਹ ਕਰ ਤਾਂ ਰਿਹਾ, ਉਹਦਾ ਧੱਕਾ ਤਾਂ ਭੁਗਤ ਰਿਹਾ ਕਿ ਇੱਥੋਂ ਦੇ ਜਿਹੜੇ ਮਾਲਕ ਕਹਿੰਦੇ ਨੇ ਆਪਦੇ ਆਪ ਨੂੰ, ਪੋਲੀਟੀਕਲ ਪਾਰਟੀਆਂ ਮਾਲਕ ਹੁੰਦੀਆਂ ਨੇ, ਉਹ ਪੋਲੀਟੀਕਲ ਪਾਰਟੀਆਂ ਬਿਲਕੁਲ ਇਸ ਗੱਲ ਦੇ ਉੱਤੇ ਤਿਆਰ ਨੇ ਵੀ ਕੋਈ ਨਹੀਂ, ਇਹ ਸਾਨੂੰ ਨਹੀਂ ਲੋੜ।
ਹੂੰ ਜੀ ਬਿਲਕੁਲ।
ਇਹ ਵੱਡੀ ਗੱਲ ਹੈ, ਇਹਨੂੰ ਸੋਚਣ ਦੀ ਲੋੜ ਹੈ।
ਹੂੰ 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 ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਵੀ ਕੈਪੀਟਲ ਸਿਟੀ ਐਕਟ ਅਧੀਨ ਉਸ ਤੋਂ ਬਾਅਦ ਜਦੋਂ ਵੰਡ ਹੁੰਦੀ ਛਿਆਹਠ ਦੇ ਵਿੱਚ ਫਿਰ ਨਿਊ ਐਕਟ ਆ ਜਾਂਦਾ, ਪਰ ਉਸ ਐਕਟ ਨੂੰ ਕਿਵੇਂ ਫਿਰ ਮਧੋਲਿਆ ਜਾ ਰਿਹਾ, ਇਹ ਇਹ ਵੀ ਇੱਕ ਵੱਡਾ ਸਵਾਲ ਹੈ।
Punjab new ਜੀ Punjab new capital ਹੈ ਉਹਦਾ ਨਾਂ, ਉਹ ਵੀ ਜੀ Punjab ਨਿਊ ਕੈਪੀਟਲ, Punjab ਦੀ ਨਵੀਂ ਰਾਜਧਾਨੀ।
ਹੂੰ ਹੂੰ ਜਿਹਦੇ ਸਪਸ਼ਟ ਹੁੰਦਾ ਹੈ ਕਿ Punjab ਦੀ ਰਾਜਧਾਨੀ, Punjab ਦਾ ਇਹ ਸਾਰਾ ਕੁਝ, ਪਰ ਫਿਰ ਉਸ ਐਕਟ ਨੂੰ ਕਿਵੇਂ ਮਧੋਲਿਆ ਕਿਵੇਂ ਜਾ ਰਿਹਾ, ਇਹ ਇੱਕ ਬੜਾ ਵੱਡਾ ਸਵਾਲ ਹੈ ਡਾਕਟਰ ਸਾਹਿਬ।
ਹਾਂ, ਬਦਲਿਆ ਤਾਂ ਧੱਕੇ ਨਾਲ ਹੈ, ਧੱਕੇ ਨਾਲ ਜਿਹੜਾ ਮਰਜ਼ੀ ਕਬਜ਼ਾ ਕਰ ਲੇ ਕਿਸੇ ਤੇ। ਤੁਸੀਂ Chandigarh ਦੀ ਗੱਲ ਕਰਦੇ ਹੋ, ਸੂਬੇ ਦੇ ਜਿਹੜੇ Punjab ਦੇ ਅਧਿਕਾਰ ਨੇ ਉਹ ਸਾਰੇ ਕੇਂਦਰ ਨੇ ਨਹੀਂ ਖੋਹ ਰੱਖੇ।
ਹੂੰ ਹੂੰ
ਸਿੱਖਿਆ ਦਾ, ਸਿਹਤ ਦਾ, ਪਰਿਆਵਰਨ ਦਾ, ਪਾਣੀਆਂ ਦਾ, ਇਹ ਕੀਟਨਾਸ਼ਕਾਂ ਦਾ, ਬੀਜਾਂ ਬੀਜਾਂ ਦਾ, ਖਾਦਾਂ ਦਾ, ਬਿਜਲੀ ਦੇ ਭਾਅ ਦਾ, ਟੈਕਸਾਂ ਦਾ, ਜੀਐਸਟੀ ਰਾਹੀਂ।
ਹੂੰ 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 ਜੀ ਜੀ
ਕਿਹੜੀ ਚੀਜ਼ ਹੈ ਜਿਹੜੀ ਕੇਂਦਰ ਨੇ ਨਹੀਂ ਖੋਹੀ ਹੋਈ? ਕੇਂਦਰ ਖੋਹੀ ਜਾ ਰਿਹਾ, ਕੇਂਦਰ ਸਾਰਾ ਏਕੀਕਰਨ ਕਰ ਰਿਹਾ, ਇੱਕ ਅਧਿਕਾਰ ਰਿਹਾ।
ਹੂੰ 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 ਪਰ ਫਿਰ ਉਹ ਸੰਘੀ ਢਾਂਚਾ ਜਿਹੜਾ। ਹੂੰ ਹੂੰ
ਤੇ ਬੀਜੇਪੀ ਨੇ ਪਹਿਲਾਂ ਹੀ ਕਿਹਾ ਸੀ ਵੀ ਇੱਥੇ ਤਾਂ ਚਾਰ ਹਿੱਸੇ ਬਣਾ ਦਿਓ, ਇਹ ਤਾਂ ਕੇਂਦਰ ਰਾਜ ਕਰੇਗਾ, ਚਾਰ ਖੰਡ ਬਣਾ ਦਿਓ, ਇਹਦੇ ਕੋਈ ਸੂਬਿਆਂ ਦੀ ਲੋੜ ਹੀ ਨਹੀਂ ਹੈ। ਬੀਜੇਪੀ ਤਾਂ ਭਾਸ਼ਾ ਆਧਾਰਿਤ ਸੂਬਿਆਂ ਦੇ ਵਿੱਚ ਹੀ ਖਿਲਾਫ ਸੀ।
ਹੂੰ
ਬੀਜੇਪੀ ਤਾਂ ਮਨੂ ਸਿਮਰਤੀ ਨਾਲ ਰਾਜ ਕਰਨਾ ਚਾਹੁੰਦੀ ਹੈ।
ਹੂੰ ਜੀ
ਉਹਨਾਂ ਤੋਂ ਉਦੋਂ ਕਿਹਾ ਵੀ ਇਹੀ ਵੀ ਇਹ ਤਾਂ ਮਨੂ ਸਿਮਰਤੀ ਹੋਣੀ ਚਾਹੀਦੀ ਹੈ, ਇਹ ਤਾਂ ਤਿੰਨ ਰੰਗ ਦਾ ਜਿਹੜਾ ਝੰਡਾ ਹੈ, ਇਹ ਤਾਂ ਤਿੰਨ ਕਲੈਨੇ ਰੰਗ ਨੇ। ਉਹਨਾਂ ਤੇ ਇਹ ਵੀ ਕਿਹਾ, ਉਹਨਾਂ ਸੰਵਿਧਾਨ ਨੂੰ ਮੰਨੇ ਨਹੀਂ।
ਹੂੰ
ਸੋ ਇਸ ਕਰਕੇ ਇਹ ਇਹ ਨਾ ਆਪਾਂ ਇਹ ਸਮਝੀਏ ਉਹਨਾਂ ਹਿਸਾਬ ਦੇ ਉਸੇ ਝੰਡਾ ਨਹੀਂ ਝੁਲਦਾ ਸੀਗਾ ਤਿਰੰਗਾ ਕਦੇ। ਇਹ ਤਾਂ ਹੁਣ ਜਿੱਦੇ ਦੋ ਹਜ਼ਾਰ ਦੋ ਚ ਉਹ ਤਾਂ ਉੱਥੇ ਉਹਨਾਂ ਦੇ ਦਫ਼ਤਰ ਦੇ ਅੱਗੇ ਕਿਸੇ ਨੇ ਜਾ ਕੇ ਝੁਲਾਤਾ ਸੀ, ਉਹਨਾਂ ਨੂੰ ਤੇਰਾਂ ਤੇਰਾਂ ਸਾਲ ਕਿ ਗਿਆਰਾਂ ਗਿਆਰਾਂ ਸਾਲ ਜੇਲ੍ਹ ਚ ਰਹੇ ਨੇ। ਇਹ ਜਾ ਕੇ ਭਾਵੇਂ ਕਿਸੇ ਦੀ ਮਸਜਿਦ ਨਾਅਰੇ ਲਾ ਦੇਣ ਤਾਂ ਵੀ ਇਹਨਾਂ ਨੂੰ ਸੁਪਰੀਮ ਕੋਰਟ ਛੱਡ ਦਿੰਦੀ ਹੈ।
ਹੂੰ
ਸੋ ਇੱਥੇ ਹਿੰਦੂਵਾਦ ਦਾ ਜਿਹੜਾ ਹੈ ਉਹ ਜ਼ਿਆਦਾ ਰੌਲਾ ਪਾਇਆ ਹੋਇਆ ਹੈ, ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹਿੰਦੂਵਾਦ ਨੂੰ ਉਸੇ ਤਰੀਕੇ ਨਾਲ ਆਪਦੇ ਆਪ ਨੂੰ, ਜਿਹਨਾਂ ਖਾਸ ਕਰਕੇ ਘੱਟ ਗਿਣਤੀਆਂ ਦੀਆਂ ਪਾਰਟੀਆਂ ਨੇ ਉਹ ਵੀ ਮੰਨਣ ਨੂੰ ਤਿਆਰ ਨੇ।
ਹੂੰ
ਸਮੱਸਿਆ ਇਸ ਗੱਲ 'ਚ ਹੈ, ਦਲਿਤਾਂ ਦੀਆਂ ਪਾਰਟੀਆਂ ਮੰਨਣ ਨੂੰ ਤਿਆਰ ਨੇ, ਹਾਲਾਂਕਿ ਜਿਹੜਾ ਹਿੰਦੂਵਾਦ ਦੇ ਥੱਲੇ ਨਾਲ ਗੱਲ ਹੋਏਗੀ ਉਹ ਮਨੂ ਸਿਮਰਤੀ ਨਾਲ ਹੋਏਗੀ।
ਹੂੰ ਓਕੇ, ਯਾਨੀ ਕਿ ਹੂੰ
ਮਨੂ ਸਿਮਰਤੀ 'ਚ ਸਭ ਤੋਂ ਜ਼ਿਆਦਾ ਧੱਕਾ ਦਲਿਤਾਂ ਤੇ ਔਰਤਾਂ ਨਾਲ ਹੈ,
ਹੂੰ ਜੀ
ਕਿਉਂਕਿ ਉੱਥੇ ਘੱਟ ਗਿਣਤੀ ਦਾ ਤਾਂ ਉੱਥੇ ਕੋਈ ਸੰਕਲਪ ਹੀ ਨਹੀਂ ਹੈ।
ਉੱਥੇ ਤਾਂ ਸਾਰੇ ਹਿੰਦੂ ਮੰਨ ਕੇ ਔਰਤ ਔਰ ਦਲਿਤ ਦੇ ਨਾਲ ਐਨ ਪੂਰਾ ਧੱਕਾ, ਹਰ ਗੱਲ ਦੇ ਵਿੱਚ ਧੱਕਾ।
ਹੂੰ ਹੂੰ
ਪਰ ਉਹ ਫਿਰ ਵੀ ਉਹਨਾਂ ਦੀਆਂ ਪਾਰਟੀਆਂ ਵੀ ਉਹਨਾਂ ਦੇ ਨਾਲ ਹੀ ਨੇ, ਬੀਜੇਪੀ ਦੇ।
ਹੂੰ
ਜਿਹੜੇ ਘੱਟ ਗਿਣਤੀਆਂ ਵਾਲੇ ਨੇ ਉਹ ਵੀ ਨਾਲ ਹੀ ਨੇ। ਇਸ ਕਰਕੇ ਇਹਦੇ ਆਪਾਂ ਕੀ ਕਰਾਂਗੇ? ਤੇ ਪੋਲੀਟੀਕਲ ਪਾਰਟੀਆਂ ਦੀ ਲੜਾਈ ਹੈ, ਉਹ ਨਹੀਂ,
ਹੂੰ ਜੀ ਬਿਲਕੁਲ ਬਿਲਕੁਲ ਜੀ,
ਇਹ ਸਮੱਸਿਆ ਹੈ।
ਹੂੰ
ਇਹ ਮਾੜੀ ਗੱਲ ਹੈ, ਕੇਂਦਰ ਨੂੰ ਨਹੀਂ ਕਰਨਾ ਚਾਹੀਦਾ, ਪਰ ਉਹ ਕਰੇਗਾ ਕਿਉਂਕਿ ਉਹਨੇ ਤਾਂ ਆਪਦਾ ਆਪਦਾ ਉੱਲੂ ਸਿੱਧਾ ਕਰਨਾ, ਉਹਨੇ Punjab ਨੂੰ ਥੋੜ੍ਹਾ ਪੁੱਛਣਾ।
ਬਿਲਕੁਲ ਖੈਰ
ਇਹ ਤਾਂ Punjab ਦਾ ਮਸਲਾ ਹੈ।
ਹੂੰ ਜੀ ਬਿਲਕੁਲ ਬਿਲਕੁਲ
ਤੇ ਭਗਵੰਤ ਮਾਨ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ ਕੀ ਨਹੀਂ ਹੋ ਗਿਆ, ਜੋ ਮਰਜ਼ੀ ਹੋਈ ਜਾਂਦਾ, ਉਹਨੂੰ ਤਾਂ ਆਪਦੀ ਕੁਰਸੀ ਚਾਹੀਦੀ ਹੈ।
ਹੂੰ ਜੀ ਬਿਲਕੁਲ। ਹੁਣ ਤਾਂ ਖੈਰ ਵੱਡੀ ਲੋੜ ਹੈ ਕਿ ਸਾਰੀਆਂ ਸਿਆਸੀ ਧਿਰਾਂ ਇੱਕ ਪਲੇਟਫਾਰਮ ਤੇ ਆਉਣ ਤੇ ਖੈਰ Punjab ਦੇ ਨਾਲ Chandigarh ਦੀ ਵੀ ਗੱਲ ਕਰਨ।
ਬਿਲਕੁਲ ਹੋਣਾ ਚਾਹੀਦਾ, ਇਹਦੇ ਤੇ ਤਾਂ ਇਮੀਡੀਏਟਲੀ ਬੁਲਾ ਲੈਣਾ ਚਾਹੀਦਾ ਇਜਲਾਸ।
ਵੇਖਣਾ ਹੋਵੇਗਾ ਕਿ
ਬਾਕੀ ਹੁਣ ਤਾਂ ਰੋਜ਼ ਕਹਿੰਦੇ ਨੇ ਸਰਬ ਪਾਰਟੀ ਮੀਟਿੰਗ ਹੀ ਬੁਲਾ ਲੈਣ ਵੀ ਭਾਈ ਕੀ ਕਰਨਾ ਕੇਂਦਰ ਨੂੰ, ਆਪਦੇ ਕੇਂਦਰ ਦਾ ਪ੍ਰੋਟੈਸਟ ਕੇਂਦਰ ਕੋਲ ਤਾਂ ਜਾਰੀ ਕਰਨ ਸਾਰੀਆਂ।
ਹਾਂ ਬਿਲਕੁਲ ਬਿਲਕੁਲ ਬਣਦਾ ਜੀ, ਇਹ ਜ਼ਰੂਰੀ ਹੈ।
ਜਿਹੜਾ ਗਵਰਨਰ Punjab ਐਡਮਿਨਿਸਟ੍ਰੇਟਰ ਹੈ Chandigarh ਦਾ, ਉਹਦੇ ਕੋਲ ਜਾ ਕੇ ਪੇਸ਼ ਕਰਨ, Chandigarh ਦੇ ਐਡਮਿਨਿਸਟ੍ਰੇਟਰ ਕੋਲ ਵੀ ਇਹ ਗਲਤ ਕਰ ਕੇਂਦਰ ਨੇ, ਤੁਸੀਂ ਲਿਖ ਕੇ ਭੇਜੋ।
ਹੂੰ
Chandigarh ਦਾ ਪ੍ਰਬੰਧਕ ਤਾਂ ਹੈਗਾ ਹੀ ਹੈ ਨਾ ਉਹ ਪ੍ਰਸ਼ਾਸਕ, Chandigarh ਦੇ ਪ੍ਰਸ਼ਾਸਕ ਨੂੰ ਆਪਦਾ ਮੈਮੋਰੰਡਮ ਦੇਣ ਸਾਰੇ ਇਕੱਠੇ ਹੋ ਕੇ, ਉਹ ਤਾਂ ਫਟਾਫਟ ਚਲੇ ਜਾਂਦੇ ਨੇ, ਇਸ ਗੱਲ ਤੇ ਨਹੀਂ ਜਾਣ ਨੂੰ ਤਿਆਰ।
ਜੀ ਜੀ ਹੂੰ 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 ਜੀ ਬਿਲਕੁਲ।
ਸੋ ਇਹ ਤੇ ਤੁਰੰਤ ਪ੍ਰਤੀਕਿਰਿਆ ਕਰਨੀ ਜ਼ਰੂਰੀ ਹੈ।
E-Mission Punjabi.